ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਗਵੰਦਾ ਡੇਰੀ ਫਾਰਮ 5811 ਦੇ। ਲੋ ਜੀ ਲੱਗੀ ਏ ਰੇਡ ਪੈਣ ਅਗਲੀ ਜਸ ਕਰਨ ਮਾਮਤਪੁਰ ਵਾਲੇ ਦੀ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਤੁਹਾਨੂੰ ਦਿਖਾਵਾਂਗੇ ਪੰਜ ਝੋਟੀਆਂ ਚਾਰ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਇੱਕ ਗੱਭਣ ਤਿਆਰ ਆ। ਆਜੂ ਕਰਦੇ ਆ ਵੀ ਆਪਣਾ ਗੱਲਬਾਤ ਕੁਛ ਦੇ ਇਹਨਾਂ ਦੀ ਡਿਟੇਲ। ਸਾਤਿਗਾਲ ਪਾਜੀ ਸਾਤਿਗਾਲ ਜੀ ਕੋਸਣਾ ਠੀਕ ਠਾਕ ਜੀ ਵਧੀਆ ਚੜਦੀ ਕਲਾ ਤੁਸੀਂ ਚੜਦੀ ਕਲਾ ਚਾਹੀਦੀ ਆ ਜੀ ਵਧੀਆ ਚੜਦੀ ਵੀ ਚੜਦੀ ਕਲਾ ਜੀ ਠੀਕ ਹੈ ਜੀ ਹਾਂ ਜੀ ਵੀਰ ਜੀ ਆਪਣਾ ਨਾਮ ਤੇ ਐਡਰੈਸ ਲਸ ਦੋ ਨਾਮ ਇਤੀ ਆਪਣਾ ਚਸਕਰਨ ਸਿੰਘ ਪਿੰਡ ਮਹਿਮਤਪੁਰਾ ਤਹਿਸੀਲ ਜਨਾਲਾ ਤੇ ਜ਼ਿਲ੍ਹਾ ਅਮਰਸਰ ਲਾਗੇ ਲੋਪੋ ਵਿੱਚ ਕਾਮਾ ਠੀਕ ਹੈ ਜੀ ਫੋਨ ਨੰਬਰ ਹੀ ਬੋਲ ਦਿਓ ਫੋਨ ਨੰਬਰ 9592800635 ਠੀਕ ਹੈ ਜੀ ਸਤਿ ਸ਼੍ਰੀ ਅਕਾਲ ਜੀ ਹਾਂ ਦੱਸਿਓ ਪਹਿਲੇ ਨੰਬਰ ਤੇ ਝੋਟੀਏ ਕਿਵੇਂ ਜੇ ਇਹ ਵੀਰ ਜੀ ਪਹਿਲਾ ਸਵੇਰ ਸੂਈ ਜੇ ਅੱਛਾ ਜੀ ਹਾਂ ਚੌਥੇ ਦਿਨ ਦੀ ਝੋਟੀ ਸੂਈ ਹੈ ਜੇ ਠੀਕ ਹੈ ਜੀ ਹਾਂ ਜੀ ਤੇ ਬਾਕੀ ਕਰਮਾਲੀ ਨੂੰ ਥਣ ਲੇਵਾ ਬਹੁਤ ਜ਼ਗਾਰ ਲੱਗਾ ਚਵਾਚ ਨੂੰ ਬਹੁਤ ਸਾਫ ਹੈ ਝੁੱਟੀ ਦਾ ਠੀਕ ਕਿੰਨਾ ਜੇ ਕੋ ਬੋਲਾ ਇਹ ਵੀਰ ਜੀ ਬੋਲਾ ਹੀ 9 ਕਿਲੋ ਹੋ ਜੋੜੀ ਥਲੇ ਲੀਟਰ ਮਾਰਵਾ ਠੀਕ ਹੈ ਲਓ ਜੀ 9 ਲੀਟਰ ਜਿਹੜਾ ਇਹ 1.5-2 ਕਿਲੋ ਗਾਰਡ ਹੋ ਗਈ ਇਹਦੀ ਅੱਛਾ ਜੀ ਹਾਂ ਠੀਕ ਲੋ ਕਣ ਲਵੇ ਉਹ ਚਵਾ ਤੋਂ ਜਿੱਦਾਂ ਚੱਲਣ ਡਈ ਲੱਗਦੀ ਨਹੀਂ ਵੀ ਪਹਿਲਾ ਸਵੇਰ ਉਹ ਅੱਛਾ ਜੀ ਹਾਂ ਜਿੱਦਾਂ ਜਿੱਦਾਂ ਦੂਜੇ ਤੀਜੇ ਝੁੱਟ ਕੇ ਚੱਲਦੀਆਂ ਨੇ ਦੁੱਧ ਹਾਂਜੀ ਹਾਂਜੀ ਇਦਾਂ ਝੁੱਟੀ ਚੱਲਣ ਡਈ ਠੀਕ ਹੈ ਠੀਕ ਤੁਹਾਨੂੰ ਪਤਾ ਪਹਿਲੇ ਨਾਲ ਜੱਗ ਦੀ ਚੋਈਦੀਆਂ ਆਹੀ ਇਹ ਤਾਂ ਗੱਲ ਆ ਗਈ ਸਹੀ ਆਹ ਬਾਲਟੀ ਕਰਨ ਵਾਲੀ ਡੱਕਣ ਡਈ ਹੈ ਚੌਥੇ ਦਿਨ ਦੀ ਸੂਈ ਆਪਣੇ ਕੋ ਖੁੱਦ ਹੀ ਸੂਈ ਆ ਆਪਾਂ ਦੂਜੇ ਨਾਲ ਪਿਛੇ ਜਵਾਗ ਮਗਰ ਕੱਟਾ ਪ्योर ਨੀਲੀ ਦਾ ਲੋ ਜੀ ਨੀਲੀ ਰਵੀ ਦਾ ਕੱਟਾ ਆ ਗਿਆ ਜੇ ਮੇਲ ਤਾਂ ਆਪਾਂ ਚੈੱਕ ਕਰ ਸਕਦੇ ਹਾਂ ਆਪਣੇ ਕੋ ਖੁੱਦ ਸੂਈ ਆ ਜੇਰ ਫੁਰਦਨ ਤੱਕ ਸਾਰੀ ਵੀਡੀਓ ਆਪਣੇ ਘਰੇ ਸੂਈ ਆ ਲੋ ਭਾਈ ਆ ਸਾਡਾ ਮੌਕੇ ਦੇ 9 ਲੀਟਰ ਫੌਲਾ ਇਲਾ ਪਿਆਰਾ ਜਿਹੜਾ ਮਰਜੀ ਥੱਲੇ ਵਿਕੇ ਚੋਲੇ ਅੱਛਾ ਜੀ ਠੀਕ ਜੀ ਬੋਨਾ ਕੀ ਕਾਸਾ ਦੇ ਕਾਟ ਕਾਟ ਜਿਹੜਾ ਚੰਗਾ ਆ ਗਿਆ ਵਾ ਤੇ ਥਾਣੇ ਦੇ ਵਾ ਬਹੁਤ ਚੰਗਾ ਲੱਗਾ ਪਹਿਲਾਂ ਨਹੀਂ ਕਰਨ ਵਾਲੀ ਨੂੰ ਫਿਰ ਦੇਖਦੇ ਦੇ ਹਿਸਾਬ ਨਾਲ ਲੱਗਾ ਵਾ ਮੈਂ ਦਰਦੀ ਹੈ ਨਾ ਫਿਰ ਇਥੇ ਤੁਹਾਡੇ ਕਿਹਦਾ ਬੜਾ ਚੰਗਾ ਆ ਗਿਆ ਵਾ ਡੱਕੇ ਡੱਕ ਦੱਸ ਉਹ ਜਿੰਨ ਗੁੰਮ ਦੀ ਬਾਉ ਦੀ ਕਰੀ ਆ ਵੀ ਜੰਨੇ ਗਾੜਿਆ ਫੇਸ ਆ ਪੱਕੀ ਲੀਲੀ ਦੇ ਵਿੱਚ ਆ ਤੇ ਅਟਰ ਕੁਆਲਟੀ ਤੇ ਥਣ ਤੋਂ ਤੁਸੀਂ ਛੱਕਾ ਫੜਦੇ ਨੋਕਲਾ ਖਣ ਲੱਗਾ ਬਹੁਤ ਹੀ ਬਾਖਮਾਲ ਥਣ ਲੱਗਾ ਵੀ ਜੀ ਹਲਦੀ ਨਹੀਂ ਚੂਣ ਲੱਗੇ ਜਿਹੜਾ ਮਰਜੀ ਵੇਕੇ ਚੋਲੇ ਕਿਤੇ ਮਾਸਾ ਜਿਹੀ ਹੋਲ ਕਰਦੀ ਠੀਕ ਹੈ ਠੀਕ ਹੈ ਜੀ ਪੂਛ ਆਨੋ ਕਰ ਮਰ ਜੀ ਲੋ ਜਿਹੜਾ ਤਾਂ ਇਹ ਚਿਆ ਕਰਦਾ ਇਹ ਬਹੁਤ ਹੀ ਜ਼ਿਆਦਾ ਚੰਗਾ ਕੱਢਿਆ ਵਾ ਤੇ 10 ਤੋਂ 11 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗੀ ਫਿਲੜੀਆਂ ਜੇ ਤੇ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ ਮੁੱਲ ਵੇਖ ਲਓ ਤੁਹਾਡਾ ਰਵਈਆ ਦਾ ਕੰਮ ਹੈ ਜਿੰਨੇ ਕੀ ਦੀ ਹੈਗੀ ਹੈ ਉਹਨਾਂ ਕੋ ਮੁੱਲ ਪਾ ਦੀ ਆਪਾਂ ਵੇਖ ਲਓ ਫਿਰ ਜੇ ਤੇ ਸਾਡੇ ਦੇ ਕਹਿੰਦੇ ਚੱਲਣਾ ਫਿਰ ਪਾ ਦਿਓ ਪਾ ਦਿਓ ਜਾਂ ਤਾਂ ਜੈ ਜੀ ਜਿੱਥੇ ਕਿ ਛਾੜੀ ਦੇਣੀ ਆਪਾਂ ਇਹਦੀ 85000 ਦੀ ਹੋਰ ਕਰ ਦੋ ਥੋੜਾ ਬੋਧਾ ਹਾਂਜੀ ਕਰ ਦਈਏ ਥੋੜਾ ਬੋਧਾ ਪੰਜ ਛੱਡ ਦਿਓ ਫਿਰ 80 80 ਦੀ ਲਓ ਬਾਈ ਜੀ 80000 ਦੀ ਬਿਲਕੁਲ ਤਾਜੀ ਸੂਈ ਆ ਛੱਡਣਾ ਕੁਝ ਹੋਰ ਠੀਕ ਵੇਖ ਲਓ ਭਰਾ ਛੱਡ ਦੇ ਤੂੰ ਵੀ ਲਾਵਾ ਰਹੀ ਹੋਗਾ ਕਰ ਦੇ ਅੰਦਰ ਹਾਂ ਕਰ ਦਈਏ ਅੰਦਰ ਫਿਰ ਹਾਂਜੀ ਕਰ ਦੋ ਜਿੰਨਾ ਕਰਨਾ ਕੁਝ ਨਹੀਂ ਆਇਆ ਕਰਾਇਆ ਤੁਨ ਕੀ ਦਾ ਕੇ ਦਾ ਪਾਈਰ ਪਾ ਲੱਗ ਜੇ ਤੇ 4000 ਲਾਈ ਹੈ ਹਾਂ ਦੋ ਛੱਡ ਦਿਆ ਚੱਲ ਛੱਡ ਦੇ ਪਰਾਧੂ ਹੁਣ ਹਾਂ ਨਾ ਇਹ ਠੀਕ ਲਓ ਭਾਈ ਹਾਂ ਨਾ 4000 ਦੀ ਬਿਲਕੁਲ ਹੀ ਜਾਜ ਰੇੜਿਆ ਵੀਰ ਜੱਸ ਕਰਨ ਦੇ ਤੇ ਪਸ਼ੂ ਪਾਈ ਦੇ ਕੋਲ ਚੰਗੇ ਹੁੰਦੇ ਆ ਚੰਗੀ ਝੋਟੀ ਤੇ ਆ ਜਾਓ ਭਾਈ ਦੂਜੇ ਨੰਬਰ ਤੇ ਆਹ ਭਾਜੀ ਕਿਵੇਂ ਝੋਟੀ ਇਹ ਵੀ ਜੀ ਇਹਦੇ ਮਗਰ ਕੱਤੀ ਏ ਅੱਛਾ ਜੀ ਇਹ ਥੋੜੀ ਸੂਈ ਚ ਲੱਗੀ ਆ ਆਹ ਮਗਰ ਕੱਟੀ ਏ ਤੇ ਕਿੰਨਾ ਟਾਈਮ ਲੱਗੂਗਾ ਇਹ ਤੇ ਮੰਨ ਲਓ ਕੋਈ ਚੌਹਾਂ ਦੀ ਲਾਲੇ ਪੰਨਿਆਂ ਦੀ ਲਾਲੇ ਠੀਕ ਹੈ ਲਾਲੇ ਹਨ 6 6 ਮਿਲਕਾਫ ਜਿਹੜੇ ਚੌਹਾਂ ਤੇ ਪੰਨਿਆਂ ਦੀ ਲ ਕੀ ਕਿੰਨਾ ਜੀ ਰਿਕਵੈਸਟ ਆਮ ਦੋਦ ਜੀ ਦੁੱਧ ਤੇ ਹੈਗਾ ਹੀ ਇੱਕ ਪਿੱਛੇ 9-10 ਕਿਲੋ ਸਾਡੇ ਕੋ ਰਾਤ ਦੀ ਆਈ ਹੈ ਤਾਂ ਥੋੜਾ ਜਨਾ ਉੱਪਰ ਕੱਢ ਕੇ ਇੱਕ ਪੱਠੇ ਘੱਟ ਖਾਂਦੇ ਹੀ ਆ ਠੀਕ ਹੈ ਘੇਰਵਾ ਕਰਕੇ ਹੁਣ ਹੋਊਗਾ 7-8 ਕਿਲੋ ਦੁੱਧ ਥੱਲੇ ਠੀਕ ਹੈ ਉਹ ਜੀ 7-8 ਲੀਟਰ ਤੇ ਗਾਂ ਪਣੀ ਪਣੀ ਨੂੰ ਕੁਝ ਪਣੀ ਦਾ ਦੇ ਦੋ ਮਹੀਨਾ ਕਿ ਦਿਨ ਮਹੀਨਾ ਪਰ ਆਪਾਂ ਚੈੱਕ ਨਹੀਂ ਕਰਾਈ ਠੀਕ ਹੈ ਠੀਕ ਹੈ ਜੀ ਖਾਲੀ ਕਰਕੇ ਦਾਂਗੇ ਉਹ ਦੱਸਦੇ ਜਾਂਦੇ ਮਹੀਨਾ ਦੇਣ ਮਹੀਨਾ ਹੋ ਗਿਆ ਪਣੀ ਨੂੰ ਅੱਛਾ ਜੀ ਹਾਂ ਲੋ ਜੀ ਮਹੀਨੇ ਦੀ ਗਰੰਟੀ ਨਹੀਂ ਕੋਈ ਡੇਢ ਮਹੀਨੇ ਦੇ ਆਸ-ਪਾਸ ਦਾ ਪਣੀ ਨੂੰ ਵੀ ਸਾ ਟਾਈਮ ਹੋਇਆ ਵਾ ਕੋਈ ਅੱਗੇ ਕੇ ਵੀਰ ਦੀ ਕਿਸ ਤੇ ਘਾਟਾ ਹੁਣ ਨਹੀਂ ਕੋਈ ਬਾਕੀ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਆ ਗਿਆ ਗੈਟ ਬਲੈਕ ਤੇ ਤਗੜੇ ਕੱਦ ਕਾਠ ਵਾਲੀ ਆ ਸੁਣੀ ਨਾ ਆਉਂਦਾ ਕਿ ਲੱਪਾ ਜਿਹਾ ਲੱਗਿਆ ਤੇ ਮੈਂ ਬਹੁਤ ਤਗੜੀ ਚੋੜੀ ਇਹ ਸੱਜਰ ਦਾ ਕਿੰਨਾ ਕੀ ਰਿਕਾਡ ਲਿਆ ਫਿਰ ਲੋ ਜੀ ਸੱਜਰ ਦਾ ਰਿਕਾਡ ਚੰਗਾ ਦਾਦਾ ਬਾਈ 15 ਤੋਂ 16 ਲੀਟਰ ਦੁੱਧ ਭਰਿਆ ਵਾ ਸੱਜਰ ਨੇ ਤੇ ਹੁਣ ਸੂਈ ਨੂੰ ਕੋਈ 4 ਲਾੜੇ 5 ਲਾੜੇ ਇਸ ਟਾਈਮ ਜਿਹੜਾ 7 ਤੋਂ 8 ਲੀਟਰ ਦੁੱਧ ਇਸ ਟਾਈਮ ਬਿਲਕੁਲ ਰੈਡੀ ਆ ਤੇ ਇਹਦਾ ਮੁੱਲ ਭਾਜੀ ਫਿਰ ਇਹ ਵੀ ਦੀ ਦੇਣੀ ਆ ਪਾ ਭਾ ਨਹੀਂ ਅੱਛਾ ਜੀ ਕਿੰਨੇ ਕੀ ਦੀ 70 ਦੀ ਦੇ ਦੀਏ ਕਰਦਿਏ ਜਾਇਜ ਹੋਰ ਹਾਂਜੀ ਹੋਰ ਜਾਣਦੀ ਜਾਇਜ ਕਿੰਨਾ ਕਰਦਿਏ ਜਾਇਜ ਦੱਸੋ ਇਹ ਹਾਂ ਨਾ ਹੀ ਦਾਦੋ ਜਿੱਥੇ ਆਪਾਂ ਛੋਟ ਹੀ ਕਰਨੀ ਸਿਰਫ ਹਾਂ ਨਾ ਹੀ ਮੈਂ 36000 ਦੀ ਠੀਕ ਲੋ ਜੀ 63000 ਦੀ ਕਾਟ ਕਾਟ ਵੀ ਬਹੁਤ ਹੀ ਤਗੜਾ ਉਹ ਤਗੜੀ ਮੈਂ ਏਡੀ ਮੈਂ ਉਦਾਂ ਹੀ ਉਹ 500000 ਦੀ ਮਗਰ ਦੱਸਦੀ ਤੇ ਕੱਟੀ ਏ ਕੱਟੀ ਵੀ ਆ ਗਈ ਬਿਲਕੁਲ ਪਲੀ ਅਪਲਾਈ ਕਰਨ ਨੂੰ 63000 ਦੇ ਵਿੱਚ ਤੋਂ ਮਿਲ ਜਾਣੇ ਆ ਤੇ ਜੇ ਕਰਮ ਵਾਲੀ ਲਿੰਗ ਲਾਵੇ ਗੱਬਣ ਹਿਸਾਬ ਨਾਲ ਤਿੰਨ ਨਹੀਂ ਹੋਈ ਨੇ ਬਿਲਕੁਲ ਸਹੀ ਗੱਲ ਹੈ ਜੀ ਕੋਈ ਸਾਹਮਣ ਵਾਲਾ ਭਰਾ ਲਾ ਜੇ ਤੇ ਚਲੋ ਦੁੱਧ ਵੀ ਚੰਗਾ ਤੇ ਗਾਂ ਬਣ ਗਈ ਤੇ ਕਰਮ ਵਾਲੀ ਫੇਰ ਚੰਗੇੜ ਪਈਆਂ ਦੀ ਆ ਤੇ ਤੀਜੇ ਨੰਬਰ ਦਾ ਫੇਰ ਨੀਲੀ ਰਾਵੀ ਆ ਗਈ ਦੱਸਿਓ ਭਾਜੀ ਇਹ ਕਿਵੇਂ ਆ ਇਹ ਵੀ ਜੀ ਗੱਬਣ ਜੇ ਅੱਛਾ ਜੀ ਇਹਦੇ ਕਹਿੰਦੇ ਸੰਗਰਾਮ ਕਰਦੇ ਦਿਨ ਪੂਰੇ ਹੋਣੇ ਆ ਅੱਛਾ ਜੀ ਅੱਖਾਂ ਤੋਂ 10 ਦਿਨ ਖੜਦੀ ਜੇ ਠੀਕ ਹੈ ਜੀ ਹਾਂ ਮੈਂ ਚੰਗੇ ਵੱਡੇ ਰਿਕਾਰਡ ਵਾਲੀ ਆ 15 16 ਕਿਲੋ ਮੈਂ ਗੁੱਦਾਂ ਤੇ ਖੜਦੀ ਰਹੀ ਆ ਅੱਛਾ ਜੀ ਬਾਕੀ ਨਿਸ਼ਾਨੀਆਂ ਨਿਸ਼ਣੀਆਂ ਵੇਖੋ ਮੈਂ ਇਹਦੀ ਠੀਕ ਹੈ ਠੀਕ ਹੈ ਇਹਨਾਂ ਜੀ ਘੱਟ ਘੱਟ ਹੀ ਚੰਗਾ ਦੇ ਨਿਸ਼ਾਨੀ ਮੈਂ ਖੜਦੀ ਆ ਤੇ ਚੱਡੇ ਤਾਂ ਕਿ ਜਿਹੜੇ ਨਿਸ਼ਾਨ ਇਹਦੇ ਆਗੇ ਆ ਤੇ ਬਾਕੀ ਕੋਲ ਜੇ ਕੁਝ ਨਹੀਂ ਆਪਾਂ ਉਹ ਕੁਆਰਟੀਨਨ ਚੱਲ ਰਿਹਾ ਹੈ ਤਾਂ ਸਾਡੇ ਤੋਂ ਹੀ ਇਹ ਕਿੰਨਾ ਸਵੇਰ ਸੁਬਹ ਵੀ ਭਾਜੀ ਜੀ 5:00 ਸਵੇਰ ਸੁਣੀ ਜੀ ਅਮਰੀਕਾ ਠੀਕ ਲੋ ਜੀ ਤੀਸਰਾ ਸੁਬਹ ਸੋਣਾ ਜੇ ਤੇ ਡੱਬ ਡੱਬ ਜਿਹੜੇ ਹਵਾਨੇ ਤੇ ਪੜੇ ਢਿੱਲਾ ਢਲਾਂਗੇ ਜੇ ਕਾਫੀ ਜਿਹਾ ਹਵਾਨੇ ਤੇ ਤੇ ਸੂਣ ਦਾ ਤੇੜਾ ਹਵਾਨਾ ਕਰਮ ਵਾਲੀ ਚਰਖਾ ਬਣਾ ਲਿੰਦੀ ਕਰੋ ਜੀ ਕਿੱਕਾ ਚੰਗਾ ਤਗੜਾ ਕੱਦ ਕਾਠ ਆ ਇਹ ਕਿੰਨੇ ਕ ਦੁੱਧ ਵਾਲੀ ਭਾਜੀ ਮੇਰੇ ਕੋਲ ਜੀ 15 16 ਕਿਲੋ ਦੇਦੇ ਘਰ ਰਵੇ ਇਸ ਮੋਦ ਰਾਇ ਨਾ ਮੈਂ ਅੱਛਾ ਲੋ ਜੀ 15 16 ਲੀਟਰ ਬਾਈ ਹੋਣੀ ਚ ਦੁੱਧ ਕਿਉਂ ਦੇ ਰਹੇ ਆ ਇਹ ਬਾਕੀ ਢੱਲਾ ਢੱਲਾ ਵੀ ਚਾਹਤਾ ਸਾਡੇ ਜੈਨ ਇਹਦੇ ਵਿੱਚ ਮਿਹਨਤਾਂ ਲਾ ਕੇ ਬਣਨਾ ਆ ਵੇ ਠੀਕ ਹੀ ਪਲੇਰ ਬਣਨੇ ਮੈਨੇ ਠੀਕ ਹੈ ਜੀ ਇਹਦਾ ਮੁੱਲ ਪਾਜੀ ਹਰ ਇਹਦਾ ਮੁੱਲ ਵੀ ਕੀ ਜੇ ਤੇ ਮੈਂ ਤਿਆਰ ਹੋ ਕੇ ਹਾਂਜੀ ਪੰਜ ਸੱਤ ਦਿਨ ਸਾਹਮਣੇ ਕੋਈ ਵੇਚੀ ਮੈਂ ਅੱਛਾ ਜੀ ਫਿਰ ਤੇ ਮੈਂ ਲੱਖੋਂ ਬਾਹਰ ਵੇਚਦੀ ਆ ਹਾਂਜੀ ਹੁਣ ਚਲੋ ਆਪਾਂ ਕਿਸੇ ਸਾਹਮਣੀਆਂ ਜਾਈ ਜੀ ਆਹ ਸਾਹਮ ਛੱਡ ਦਈਏ ਹਾਂਜੀ ਕਿੰਨਾ ਹੁਣ ਮੀਂਹ ਜੀ 99000 ਦੀ ਮੈਂ ਦੇ ਦਾਂ ਤੇ ਜੈਸ ਨੋਕ ਜੇ ਕਰ ਦੋ ਕਰ ਦੋ ਮਾਨਤਾ ਨਾਲ ਹੋਰ ਦੱਸੋ ਦੱਸ ਦੋ ਵੀਰੇ ਵੀ ਹਾਂ ਨਾ ਇਹ ਵੀ 2000 ਹੋਰ ਛੱਡ ਦਾਂ 93 ਦੀ 93 ਦੇ ਦਿੰਦੀ 92 ਦੀ ਆਂਦੀ ਹੈ 90 ਦੀ ਹਾਨ ਆ ਹੀ ਬਿਲਕੁਲ 9000 ਦੀ ਇਹ ਬਾਕੀ ਕੋਈ ਸਾਹਮਣ ਵਾਲਾ ਭਰਾ ਦਾ ਇਹਦੇ ਤੋਂ ਬਿਲਕੁਲ ਜਿਹੜਾ ਇਹਦਾ ਵੀ ਹਾਂਜੀ ਛੋਟੀ ਦੇ ਹਿਸਾਬ ਨਾਲ ਜਿਹੜਾ ਬਿਲਕੁਲ ਇੰਦਰਾ ਰੇਟ ਜਾਇਜ਼ ਕਰਤਾ ਵਾ ਤੇ ਸਾਹ ਵੀ ਬਾਈ ਨੇ ਖੁੱਲੀ ਛੱਡ ਦਿੱਤੀ ਆ ਕੋਈ ਵੇਚਣ ਵਾਲਾ ਵੀ ਲੱਗੇ ਕੋਈ ਘਰ ਰੱਖਣ ਵਾਲਾ ਵੀ ਲੱਗੇ ਪਈਏ ਚਾਰ ਢੁੱਗੀ ਕਰਮਾਲੀ ਤੇ ਆ ਚੌਥੇ ਨੰਬਰ ਤੇ ਕਿਵੇਂ ਝੋਟੀ ਭਾਜੀ ਜੀ ਝੋਟੀ ਪਹਿਲਾ ਸੂਆ ਸੂਈ ਜੀ ਬੀ ਅੱਛਾ ਜੀ ਹਾਂ ਪਹਿਲਾ ਸੂਆ ਸੂਈ ਆ ਤੇ ਇਹਦਾ ਝੋਟੀ ਦਾ ਵੀ ਬੱਚਾ ਹੀ ਨਹੀਂ ਜੀ ਅੱਛਾ ਜੀ ਹਾਂ ਉਹ ਵੀ ਵੀਰ ਉਧਰੋਂ ਲਿਆਇਆ ਹਨਾਂ ਝੋਟੀ ਆਏ ਠੀਕ ਹੈ ਜੀ ਤੇ ਹੁਣ ਝੋਟੀ ਖਲੇ ਦੁੱਧੂਗਾ 8 ਕਿਲੋ ਹੋਊਗਾ ਪਰ 7 ਕਿਲੋ ਦੱਸ ਕੇ ਦਾਂਗੇ ਠੀਕ ਹੈ ਜੀ ਤੇ ਬਾਕੀ ਵੀਰ ਜੀ ਸੀਲ ਇੰਨੀ ਭਾਵੇਂ ਦਿਹਾੜੀ ਦਾ 10 ਬਰੀ ਥੱਲੇ ਬੜੋ ਦੇ ਚੋਲੋਂ ਨੂੰ ਅੱਛਾ ਅੱਛਾ ਹਾਂ ਮਾਤਾ ਨੂੰ ਟੁੱਕਰ ਪਾ ਲੈਣੇ ਬਣੇ ਚੋਲੋਂ ਠੀਕ ਹੈ ਠੀਕ ਹੈ ਬਾੜੇ ਤੇ ਹੀ ਹਾਂ ਬਾੜੇ ਤੇ ਹੀ ਲੋ ਜੀ ਹਿਸਾਬ ਨਾਲ ਫਰੇਦੀ ਜੀ ਜਦੋਂ 喂。Oui. ਤਿੰਨ ਕੁ ਮਹੀਨੇ ਦੱਸਦੇ ਘਰ ਵਾਲੇ ਵੀ ਤਿੰਨ ਅੱਛਾ ਅੱਛਾ ਮਹੀਨੇ ਹੋਈ ਨੂੰ ਹੋ ਗਿਆ ਮਾਲੋਂ ਦਾ ਖੁੱਲਾ ਰਹਿੰਦਾ ਹੈ ਬਾਕੀ ਇਹਦੇ ਪਤਾ ਨਹੀਂ ਵੀ ਹੋ ਸਕਦਾ ਕਿ ਬਣ ਗਈ ਹੋਵੇ ਤੇ ਜਿਨਾ ਵੀ ਮਾਲੀ ਭਾਈ ਪ੍ਰੈਫਰ ਕਰਦਾ ਹੈ ਉਹਦੇ ਖੁੱਲਾ ਉਹਨਾਂ ਦਾ ਅੱਛਾ ਅੱਛਾ ਤੇ ਬਾਕੀ ਆਪਾਂ ਤੇ ਚਲੋ ਇਦਾਂ ਹੀ ਲਈਏ ਤੇ ਇਦਾਂ ਹੀ ਦੇਣੀ ਆ ਹਨਾ ਠੀਕ ਹੈ ਠੀਕ ਹੈ ਲਓ ਜੀ ਬਾਈ ਨੇ ਖਾਲੀ ਕਰ ਲਈ ਖਾਲੀ ਛੱड़ ਕੇ ਦੇ ਦੇਣੀ ਆ ਉਹ ਵੀ ਵਿਚੋ ਨੇ ਜਾਨਾ ਜੇ ਲੋਗੇ ਜੇ ਇਹਦੀ ਅੱਜ ਕੋਈ ਆਣ ਕੇ ਵੇਖੋ ਪੱਠੇ-ਪੁੱਠੇ ਖਾਦੇ ਕਿਦਾਂ ਰੱਜੀ ਝੋਟੀ ਹੋਣਾ ਹਾਂਜੀ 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 ਹੋਰ ਸੰਭੂਗਾ ਲੀਟਰ ਖਣਦੋਤ ਹੋਰ ਵੱਜੂਗੀ ਠੀਕ ਇਹਨਾਂ ਨੂੰ 7-8 ਗਰਾਂ ਦੁੱ ਪਿੱਲੂ ਨਾ ਬੋੜੀ ਬੋੜਾ ਨਜ਼ਦੀ ਆ ਗਈ ਹੈ ਜੈਸਾ ਲਾਇਆ ਗਿਆ ਤੇ ਕੱਲ ਕੱਲ ਜਿਹੜਾ ਤਗੜਾ ਵਾ ਤੇ ਪਹਿਲੇ ਹੀ ਸੁਵਾ ਜੇ ਸੂਈ ਹੈ ਕਰਮ ਵਾਲੀ ਤੇ ਖੋਲ ਤਾਂ ਬਾਈ ਇਹਨੂੰ ਵੀ ਹਰ ਇਹ ਸੂਈ ਨੂੰ ਕੋਈ ਢਾਈ ਤੋਂ 3 ਮਹੀਨੇ ਹੋ ਗਏ ਆ ਤੇ ਅਸਟਾ ਜਿਹੜਾ 7 ਲੀਟਰ ਬਿਲਕੁਲ ਗਰੰਟੀ ਵਾਲਾ ਦੁੱਧ ਬਾਈ ਕਹਿੰਦਾ ਕਿ ਸਾਰੇ ਵੀ ਅੱਛਾ ਜੀ ਲਓ ਜੀ ਹੋਊਗਾ ਬਾਈ ਕਹਿੰਦਾ ਕਿ 8 ਪਰ 7 ਲੀਟਰ ਗਰੰਟੀ ਹੈ ਪੂਰੀ ਜਿਹੜਾ ਤਪਾਇਆ ਕਾਜੀ ਇਹ ਨੂੰ ਸ਼ਾਕੀ ਗੜੇ ਵਾਲੇ ਦੇ ਕਾਲੇ ਆ ਇਹ ਛਾਂਤ ਨੂੰ ਵੀ ਬੜਾ ਚੰਗਾ ਲੱਗਾ ਕੈਵ ਤੇ ਲੱਗਾ ਖਣ ਇਹਦਾ ਮੁੱਲ ਭਾਜੀ ਇਹਰਾ ਮੁੱਲ ਵੀ ਜੀ ਬੱਚਾ ਨਾਲ ਹੁੰਦਾ ਝੋਟੀ ਕਰੋ ਤਾਂ ਜੀ ਹੁੰਦੀ ਫਿਰ ਤੇ ਇਹ ਵੀ ਲੱਖੋਂ ਬਾਹਰ ਹੀ ਝੋਟੀ ਹਾਂਜੀ ਹੁਣ ਆਪਾਂ ਜੈ ਜੀ ਕਰਨੀ ਚਾਹੀਦੀ ਦੇ ਦੇਣੀ ਠੀਕ ਹੈ ਹੁਣ ਕਿੰਨਾ ਕਰਦਾ ਇਹਦਾ ਮੁੱਲ ਵੀ ਜੀ 70000 ਰੁਪਇਆ ਜੀ ਹੋਰ ਕੀ ਹਾਂਜੀ ਹੋਰ ਜਾਣ ਦੀ ਪੰਜ ਹੀ ਖੜਦੀਏ 65 ਦੀ 65 ਦੀ ਦੇਣੀ ਕੋ ਕੰਮ ਕਰਦੇ ਯਾਰ ਹਾਂਜੀ ਯਾਰ ਤੁਹਾਨੂੰ ਨਰਾਜ਼ ਕਰਨਾ ਦੋ ਹੀ ਛੱਡ ਦਿਓ ਫਿਰ 63 ਦੀ 63 ਦੀ ਦੇਣਾ ਕਿ ਠੀਕ ਹੈ ਲਓ ਬਾਜੀ ਟਰੈਡ ਯਾਰ ਦੇ ਝੋਟੀ ਕਾਦੀ ਆ ਟੋਠੇ ਗਿੱਡੀ ਝੋਕੀ ਆ ਇਹ ਚੀਜ਼ ਦੀ ਫੁੱਲ ਗਰੰਟੀ ਵਿੱਚ ਝੋਟੀ ਹਿੱਲੂ ਨਾ ਜਿੱਦਾ ਕੋ ਮਰਜ਼ੀ ਬੈ ਕੇ ਚੋਲੇ ਕੋਈ ਆਛਾ ਆਛਾ ਜੀ ਚੋਲ ਵੀ ਪੋਲੀ ਐ ਠੀਕ ਹੈ ਠੀਕ ਹੈ ਲਓ ਜੀ ਬਿਲਕੁਲ ਸ਼ਾਂਤ ਸੁਭਾਅ ਵਾਲੀ ਆ ਬਾਕੀ ਜੇ ਕਿ ਵੀਰ ਭਰਾ ਤੋਂ ਨਿਕਲ ਆਈ ਰੇ ਵੀ ਰੁਪਈਆ ਦੀ ਆ ਤੇ ਫੇ ਰੰਡ ਤੇ ਆ ਜੀ ਕਨੀਲੀ ਦਾ ਵੀ ਇਹ ਕਿਵੇਂ ਆ ਬਾਜੀ ਜੀ ਇਹ ਇਹ ਵੀ ਦੂਸਰਾ ਮਾਰਾ ਐ ਏਡੀ ਕੱਟੀ ਇਹਦੀ ਆ ਉਪਰਲੀ ਆਛਾ ਜੀ ਹਾਂ ਇਹ ਪੱਕਾ ਨਹੀਂ ਜਿਹੜਾ ਬੱਚਾ ਜਿਹੜਾ ਉੱਚਾ ਵਾ ਇਹ ਵੀ ਨੀਲੀ ਗੱਡੀ ਦੇ ਵਿੱਚ ਆ ਗਈ ਇਹ ਵੀ ਜੀ ਇਹ ਵੀ ਦੱਸਦੇ ਜੇ ਨਾਲ ਕੋ 1.5 ਕੋ 2 ਮਹੀਨੇ ਦੀ ਗੱਭਣ ਆ ਪਰ ਆਪਾਂ ਚੈੱਕ ਨਹੀਂ ਕਰਾਈ ਮਾਦੇ ਅੱਛਾ ਜੀ ਹਾਂ ਉਹ ਕਹਿੰਦਾ ਵੀ ਸੋਚੋ ਕੋ 70 80% ਹੋਵੇ 100 ਵੀ ਹੋ ਸਕਦੀ ਆ ਅੱਛਾ ਚੈੱਕ ਨਹੀਂ ਆਪਾਂ ਕਰਾਈ ਠੀਕ ਆ ਉਹ ਇਹ 1.5 ਕੋ ਕਹਿੰਦਾ ਚੈੱਕ ਹੁੰਦਾ ਪਰ ਆਪਾਂ ਕਰਾਈ ਨਹੀਂ ਆ ਅੱਛਾ ਜੀ ਹਾਂ ਤਾਂ ਆਪਾਂ ਵੀ ਵਿੱਚ ਦੁੱਧ ਖੱਜਣਾ ਫਲਾ ਵਾਂਗ ਥਲੇ ਦੇ ਕਿੰਨਾ ਐਸਾ ਨਾ ਐਸੇ ਤਮ 10 ਨੂੰ ਦੁੱਧ ਪਿਆਰੂਗਾ ਅੱਛਾ ਜੀ ਹਾਂ ਜੀ ਬਾਬੂ ਜੀ ਫਿਰ ਸੱਜੇ ਦਾ ਚੰਗਾ ਹੋਣਾ ਸੱਜੇ ਦਾ 15 16 ਤੱਕ ਨਰ ਕਾਰਿਆ ਠੀਕ ਹੈ ਠੀਕ ਹੈ ਬਾਬੂ ਜੀ ਇਹ ਵੀ ਚੰਗੀ ਆ ਜੀ ਇਹ 15 16 ਦਾ ਬਣਿਆ ਆ ਕਾਲੀਆ ਹਾਂ ਜੀ ਤੇ ਹੁਣ ਸੂਣੀ ਮਿਲਦੀ ਦੋਵੇਂ ਟਾਈਮ ਅੱਛਾ ਜੀ ਹਾਂ ਕੱਤੀਲਾ ਬਣਾ ਕਰਦੀ ਆ ਅੱਛਾ ਜੀ ਖੋਲ ਦਿਓ ਬਾਈ ਫਿਰ ਇਹਨੂੰ ਖੋਲ ਕੇ ਵਿਖਾ ਦਿਓ ਇਹ ਉਧਰ ਭੱਜ ਜਾਂਦੀ ਇਧਰੋਂ ਲਈਏ ਉਧਰੋਂ ਆਉਂਦੀ ਨਾ ਇਹ ਸ਼ਾਮਰ ਅੱਛਾ ਭੱਜਦੀ ਉਧਰ ਨੂੰ ਠੀਕ ਹੈ ਠੀਕ ਹੈ ਜੀ ਲੋ ਬਾਈ ਜਾਣੀ ਭੱਜ ਫੜੇ ਫਿਰ ਚੱਡਾ ਅਗਲੀ ਸੱਗਰਾਂ ਜੇ ਨਹੀਂ ਚੱਡਾ ਚੱਕੀ ਫਿਰਦੀ ਐ ਤੇ ਸੂਈ ਨੂੰ ਇਹਨਾਂ ਵੀ ਕੋਈ 2.25 ਮਹੀਨੇ ਹੋ ਗਏ ਆ ਇਹਦੇ ਪਿੱਛੇ ਵੀ ਫੀਮ ਮਿਲਕਾ ਆ ਆਛਾ ਜੀ ਠੀਕ ਆ ਠੀਕ ਆ ਜੀ ਬੱਚੇ ਤੇ ਮਿਲਦੀ ਹੁਣ ਕਿਹਨ ਬਹੁਤ ਖੋਲੀ ਆ ਆਛਾ ਜੀ ਲੱਗਦੀ ਥੋੜੀ ਬੜਾ ਚੰਗਾ ਲੱਗਾ ਇਹ ਚੱਡਾ ਚੁੱਡਾ ਜਿਹੜਾ ਬਹੁਤ ਚੰਗਾ ਵਾ ਇਹਦਾ ਮੋਲ ਭਾਜੀ ਹਰ ਕੀ ਕਰਨਾ ਇਹਦਾ ਮੋਲ ਫੂਕੀਆਂ ਕਰ ਲਗੀ ਵੇਖ ਲਓ ਹਾਂਜੀ ਲੋ ਜੀ ਇਹਦਾ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ। ਇਹਦਾ ਕਿ ਭਾਣਾ ਹੀ ਪਰ ਮੈਂ ਬਹੁਤ ਤਕੜੀ ਆ ਕੱਡ ਕੱਡ ਦੇਖੋ ਵੱਡੇ ਦੁੱਧ ਮੈਂ ਬਾਲਟੀ ਭਰ ਕੇ ਖੱਲੇ ਉੱਠੋਗੇ ਦੋਵੇਂ ਟਾਈਮ। ਅੱਛਾ ਜੀ। ਹਾਂ ਜੀ। ਠੀਕ ਆ ਠੀਕ ਆ। ਘੱਟੀ ਘੱਟੀ ਵਿਖਾ ਦੇ ਕਰੀ। ਵਿਖਾ ਦੇ ਲਓ ਬਾਈ ਆਹ ਵਾਲਾ ਪਿਆਰ ਨੇ ਕਾਹਦੇ ਦੇ ਪਿੰਗੇ ਇਹ ਵੀ ਪੜਿਆ-ਪੜਿਆ ਜੀ ਬਾਈ ਕਹਿੰਦਾ ਵਾ। ਤੇ ਇਹ ਵੀ ਬਿਲਕੁਲ ਬਾਈ ਕਹਿੰਦਾ ਕਿ ਰੇਟ ਆਪਾਂ ਜੈਜ ਦੇ ਦੇਨੀ ਆ ਕਿ ਚਲੋ 100 ਪੜਦੇ ਹੁੰਦੇ ਆੜ ਗਵਾੜ ਦੇ ਕੋਲੋਂ ਪਚੂ ਲਿਆ ਵਾ ਬਾਈ ਉਹਨਾਂ ਨੇ। ਠੀਕ। ਬਾਈ ਰੈਡੀ ਕੋਣੀ ਆ। ਅਬ ਇਹ ਰੇਡੀ ਪਾ ਦਈਏ। ਆਪਾਂ ਦੇਖੋ ਜੀ ਜਿਹੜੇ ਜਿਹੜੇ ਜਿਹਨਾਂ ਦਾ ਮੈਂ ਪੂਰੀ ਪੱਠੀ ਨਹੀਂ ਪਾਏਗੇ ਇਹ ਆਹ ਜੀ ਥੋੜੇ ਨਾਲ ਟਾਈਮ ਹੋ ਗਿਆ ਸੀ ਜੀ ਜਿਹਨੂੰ ਆਹ ਬੱਠੀ ਹੈ ਮਗਰ ਤੇ ਅੱਛਾ ਜੀ ਹਾਂ ਕੋਈ ਨੂੰ ਇਹਨੂੰ ਤਾਂ ਤੋਂ ਬਾਰੇ ਦੱਸਣਾ ਹੋ ਗਿਆ ਕੋਈ ਨੂੰ ਅੱਛਾ ਜੀ ਹਾਂ ਬੱਠੀ ਨੂੰ ਦਾ ਪਾਰਟ ਦੁੱਧ ਅਸੀਂ ਤਾਂ 3 ਕਿਲੋ 4 ਕਿਲੋ ਪਾ ਦਈਏ ਉਸਨੇ ਪੀ ਲਿੰਦੀ ਆ ਠੀਕ ਹੈ ਤੇ ਬੜੀ ਇਹ ਥੱਲੇ 20 ਕਿਲੋ ਦੁੱਧ ਪਿਆਰ ਜੇ ਇਸ ਟਾਈਮ ਲਓ ਜੀ 20 ਲੀਟਰ ਜਿਹੜਾ ਦੁੱਧ ਪਿਆਰ ਹੈ ਤੇ ਭੰਡਾ ਚਾਹ ਰਿਹਾ ਇੱਥੇ ਚੋਲੀ ਦਾ ਆ ਅੱਛਾ ਜੀ ਹਾਂ ਇਹਦਾ ਚੋਲੀ ਦਾ ਭਾਵੇਂ ਬੱਠੀ ਨੂੰ ਪਾਰਟ ਚਾ ਲੋ ਭੰਡਾ ਥੱਲੇ ਛੱਡ ਲੋ ਅ अच्छा अच्छा ठीक है ठीक है आओ जी पे टाली जाम ਲੈਣ ਇਹ ਬਾਕੀ ਸਾਮ ਬੰਦ ਕਰ ਬਾਕੀ ਚਵਾਈ ਲੈ ਲੋ ਬੇਟੀ ਦੋ ਤਿੰਨ ਘਾੜੀ ਮੈਦੋ ਖੜਾ ਚਾਵੇ ਠੀਕ ਹੈ ਠੀਕ ਹੈ ਬਾਲੀ ਦੀ ਬਾਤ ਬਲਤੋ ਲੋਦਾ ਆ ਠੀਕ ਹੈ ਇਹ ਤਾਂ ਲੈ ਕਰ ਵਾਲੀ ਨੇ ਪੰਡਾ ਹੀ ਪਾਈਆਂ ਬਈ ਕਿੰਨਾ ਕੱਢ ਜੂਗੀ ਕੋਈ ਚੰਗੇ ਤੇ ਜੇ ਦੇ ਕੋਈ ਸਿਆਲ ਦੀ ਭਾਰ ਹੁੰਦੀ ਫਿਰ ਕੋ ਮੈਂ 30 ਕਿਲੋ ਦੇ ਦਿੰਦੀ ਅੱਛਾ ਜੀ ਹੋਣੀ 25 26 ਕਿਲੋ ਸੇਵਾ ਕੋਲ ਪੰਡਾ ਹੀ 26 ਕਿਲੋ ਬਟੇ ਰਮਾਣਾ ਦੇ ਦੂ ਠੀਕ ਹੈ ਜੀ ਰਾਣੀ ਪੜੀ ਆ ਬਾਜ ਜਿਹੜਾ ਕੁੱਖੀਆਂ ਦੇ ਪੱਠੇ ਪੱਠੇ ਕੋਣ ਵਾਲੇ ਸੀ ਅੱਛਾ ਜੀ ਹਾਂ ਗੱਦੂ ਗੱਦੂ ਕਰਨ ਗਏ ਆ ਤਾਂ ਕਰਕੇ ਇਹਦਾ ਠੀਕ ਹੈ ਜੀ ਉਹਦੇ ਕਹਾਣਾ ਮਟਰਾਂ ਮੀਆਂ ਕੋ ਸੇਵਾਲਾ ਭਰਾ ਲਾਇਆ ਤੇ ਨਾੜ ਵੀ ਬਹੁਤ ਚੰਗੀ ਆ ਗਈ ਐ ਪਾਈ ਲੱਗੀਆਂ ਵਾ ਹਾਂ ਜੀ ਠੀਕ ਹੈ ਜੀ ਲਓ ਬਈ ਪਟੂ ਜਿਹੜੇ ਬਾਈਟ ਕੋਲ ਸਾਰੇ ਚੰਗੇ ਆ ਕੋਈ ਨਹੀਂ ਬਾਬੇ ਇਹ ਵੀਡੀਓ ਪੂਰੀ ਵੇਖ ਲਈ ਧੰਨਵਾਦ ਇਹਦਾ ਸੱਚ ਮੁੱਲ ਨਹੀਂ ਦੱਸਿਆ ਆਪਾਂ ਇਹਦਾ ਮੁੱਲ ਭਾਜੀ ਕੀ ਆ ਮੁੱਲ ਵੀ ਕੀ ਦੀਰਗੀ ਵੀ 65000 ਦੀ 10 ਲਿਸੀਰ ਜਾਣਦੇ ਰਹਾ ਜੀ ਲਿਸੀਰ ਪੱਠਿਆਂ ਕਰਕੇ ਠੁਕਲੀਆਂ ਉਧਰ ਲਿਸੀ ਨਹੀਂ ਗਈ ਦੀ ਅੱਛਾ ਆਉਂਦੇ ਜਾਪਣ ਦੀ ਗੇਟ ਕਰਦ ਨੇ ਹੋਰ ਤੁਸੀਂ ਦੱਸੋ ਕਿਨੇ ਦੇ ਦੀਏ ਜਾਣ ਤੋਂ ਜਾਇਹ ਹਾਂ ਨਾ ਦੱਦ ਦੇ ਵੀ ਹਾਂ ਜੀ ਹਾਂ ਨਹੀਂ ਬਾਹਰ ਦੀ ਦੇ ਦੀਏ 60000 ਦੀ ਆ ਚਲੋ ਦੇ ਦਿਓ 60 ਦੀ ਠੀਕ ਹੈ ਦੁੱਧ 20 ਕਿਲੋ ਕੋ ਮੈਂ ਦੋਵੇਂ ਟਾਈਮ ਕੋ ਲੀਟਰ ਮਾਰ ਕੇ ਮਿਲ ਕੇ ਖੜੇ ਹਾਲ ਦੀ ਘੜੀ ਅੱਛਾ ਜੀ ਹਾਂ ਬਾਧੇ ਭਾਪ ਬੰਦੀ ਚਲਦੇ ਰਹੀ ਅਭੀ ਨੂੰ ਬਿਲਕੁਲ ਡੈਡੀ ਆਪਾਂ ਲੀਟਰ 25 ਉਹਦੀ ਕਮਾਣਾ ਲਿਆ ਇੱਕ ਇਹ ਮੇਰਾ ਤੇ ਫੀਮਲ ਕਾ ਆ ਪਿਆ 25 ਨੂੰ ਭਵੇਂ ਥੱਲੇ ਵੀ ਝਗਾ ਲਓ ਤੇ ਭਵੇਂ ਉੱਤੇ ਵੀ ਝਗਾ ਲਓ ਤਾਂ ਅਸੀਂ ਬਾੜ ਦੇ ਚ ਪਾ ਦਨੇ ਅੱਛਾ ਅੱਛਾ ਠੀਕ ਹੈ ਠੀਕ ਗੱਲ ਆਓ ਜੀ ਆਹ ਵਾਲਾ ਫੀਮਲ ਕਾ ਪਜੇ ਠੀਕ ਹੈ ਚੰਗੇ ਸੀਮਾ ਦੀ ਕੋਈ ਸਾਹਮ ਕਾਲੂ ਦਾ ਚਾਹ ਚਾਹ ਚੰਗੀ ਬਰੀਡ ਦੀ ਤਿਆਰ ਹੋਏ ਨਾ ਨਵੀਂ ਤੇ ਲਓ ਭਲੀ ਵੀਡੀਓ ਪੂਰੀ ਵੇਖ ਲਈ ਧੰਨਵਾਦ ਸਾਰੇ ਪਸ਼ੂ ਪਾਲਕ